ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Matrimony Instants ਤੇ ਇੱਕ ਵਾਰੀ ਫੇਰ ਜੀ। ਅੱਜ ਅਸੀਂ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਨਵੇਂ ਰਿਸ਼ਤੇ ਦੇ ਨਾਲ। ਵੀਡੀਓ ਨੰਬਰ ਹੈਗੀ ਹੈ ਜੀ ਆਪਣੀ ਸਤਵੰਜਾ। ਇਹ ਰਿਸ਼ਤਾ ਹੈਗਾ ਜੀ ਕੈਨੇਡੀਅਨ ਨਰਸ ਕੁੜੀ ਲਈ, ਜੋ ਕਿ ਆਰ ਐਨ ਆਰ ਪੀ ਐਨ ਇੱਕ ਪੋਸਟ, ਵਧੀਆ ਪੋਸਟ ਹੁੰਦੀ ਹੈ ਜਿਹੜੀ ਕੈਨੇਡਾ ਦੀ ਮੈਡੀਕਲ ਲਾਈਨ ਦੇ ਵਿੱਚ, ਉਸ ਪੋਸਟ ਦੇ ਉੱਤੇ ਨੇ। ਇਹਨਾਂ ਲਈ ਪੰਜਾਬ ਜਾਂ ਕਨੇਡਾ ਤੇ ਜਾਂ ਅਮਰੀਕਾ ਰਹਿੰਦੇ ਲੜਕੇ ਦੀ ਲੋੜ ਹੈ। ਅੱਗੇ ਕੀ ਕੁਝ ਡਿਟੇਲਸ ਨੇ, ਪਰਿਵਾਰ ਦਾ ਨੰਬਰ ਜੋ ਵੀ ਅਸੀਂ ਅੱਗੇ ਦਿੰਦੇ ਹਾਂ ਤੁਹਾਨੂੰ ਸਾਰੀ ਵੀਡੀਓ ਦੇ ਐਂਡ ਤੱਕ, ਤਾਂ ਕਰਕੇ ਤੁਸੀਂ ਬਣੇ ਰਹੋ ਜੀ ਜ਼ਰੂਰ। ਉਸ ਤੋਂ ਪਹਿਲਾਂ ਜੀ ਤੁਹਾਡੇ ਸਾਹਮਣੇ ਜਿਹੜਾ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਇਹਨੂੰ ਬਹੁਤ ਹੀ ਧਿਆਨ ਨਾਲ ਪੌਜ਼ ਕਰਕੇ ਪੜ੍ਹ ਲੈਣਾ ਜੀ। ਜ਼ਿਆਦਾ ਦੇਰ ਨਹੀਂ ਕਰਦੇ, ਆਪਾਂ ਪ੍ਰੋਫਾਈਲ ਦੀ ਡਿਟੇਲਸ ਪੜ੍ਹਦੇ ਹਾਂ ਜੀ। ਉੱਨੀ ਸੌ ਤਰਾਨਵੇਂ ਦਾ ਇਹਨਾਂ ਦਾ ਜਨਮ ਹੈ ਜੀ ਤੇ ਪੰਜ ਫੁੱਟ ਚਾਰ ਇੰਚ ਇਹਨਾਂ ਦਾ ਕੱਦ ਹੈ ਜੀ। ਕਾਸਟ ਹੈ ਜਿਹੜੀ ਜੱਟ ਸਿੱਖ ਹੈ। ਹੋਮ ਟਾਊਨ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਹੈ ਜੀ। ਰੈਜ਼ੀਡੈਂਸ ਜਿਹੜਾ ਇਹਨਾਂ ਦਾ ਹੋਣਾ, ਇਹ ਪੀ ਆਰ ਨੇ ਕੈਨੇਡਾ ਦੇ ਵਿੱਚ, ਪਰਮਾਨੈਂਟ ਰੈਜ਼ੀਡੈਂਸੀ ਇਹਨਾਂ ਕੋਲੇ। ਕੁਆਲੀਫਿਕੇਸ਼ਨ ਜਿਹੜੀ ਇਹਨਾਂ ਦੀ ਹੈਗੀ ਹੈ ਜੀ, B S C nursing India ਤੋਂ ਕੀਤੀ ਹੋਈ ਹੈ ਜੀ। ਉਸ ਤੋਂ ਬਾਅਦ ਜਿਹੜੀ ਅਗਲੀ ਇਹਨਾਂ ਦੀ ਪੜ੍ਹਾਈ ਹੈ, ਉਹ ਇਹਨਾਂ ਨੇ ਕੈਨੇਡਾ ਵਿੱਚ ਕੀਤੀ ਹੈ ਸੇਮ ਪ੍ਰੋਫੈਸ਼ਨ ਦੇ ਵਿੱਚ। ਤੇ ਹੁਣ ਹੈ ਜਿਹੜਾ ਇਹ R N R P N certified ਨੇ ਤੇ ਕੈਨੇਡਾ ਦੇ ਵਿੱਚ ਹੀ। ਇਹ ਜੋ ਤੁਹਾਨੂੰ ਕੈਨੇਡਾ ਬਾਰੇ ਨੌਲੇਜ ਹੈਗੀ, ਜਿਨ੍ਹਾਂ ਨੂੰ ਉਹਨਾਂ ਨੂੰ ਪਤਾ ਹੋਣਾ, ਇਹ ਜਿਹੜੀ ਪੋਸਟ ਹੈ ਤੇ ਬਹੁਤ ਵਧੀਆ ਪੋਸਟ ਹੈ, ਮਤਲਬ ਕਿ ਚੰਗੀ ਤਨਖਾਹ ਤੇ ਚੰਗੇ ਰੁਤਬੇ ਵਾਲੀ ਇਹਨੂੰ ਪੋਸਟ ਆਪਾਂ ਕਹਿ ਸਕਦੇ ਹਾਂ ਮੈਡੀਕਲ ਲਾਈਨ ਦੇ ਵਿੱਚ। ਤੇ ਫੈਮਿਲੀ ਦੇ ਵਿੱਚ ਇਹਨਾਂ ਦੀ ਹੈਗੀ ਹੈ ਜੀ, ਫਾਦਰ ਨੇ ਰਿਟਾਇਰਡ ਨੇ ਉਹ ਆਰਮੀ ਦੇ ਵਿੱਚੋਂ, ਮਦਰ ਨੇ ਜਿਹੜੇ ਹਾਊਸ ਵਾਈਫ ਨੇ, ਦੋ ਭਰਾ ਨੇ ਜੀ ਇਹਨਾਂ ਦੇ ਇੰਡੀਆ ਨੇ ਜਿਹੜੇ ਉਹ ਬ੍ਰਦਰ ਤੇ ਭਾਬੀ। ਬ੍ਰਦਰ ਗਵਰਨਮੈਂਟ ਜੋਬ ਤੇ ਨੇ, ਟੀਚਰ ਨੇ, ਤੇ ਭਾਬੀ ਨੇ ਜਿਹੜੇ ਇਹਨਾਂ ਦੇ ਪ੍ਰਾਈਵੇਟ ਟੀਚਰ ਨੇ। ਇੱਕ ਭਰਾ ਭਰਜਾਈ ਇਹਨਾਂ ਦੇ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਹੀ ਰਹਿੰਦੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜਿਹੜੀ, ਉਹ ਇਹ ਕਹਿੰਦੇ ਨੇ ਇਹਨਾਂ ਨੂੰ ਲੜਕਾ ਚਾਹੀਦਾ ਜਿਹੜਾ ਚੰਗਾ ਪੜ੍ਹਿਆ ਲਿਖਿਆ ਹੋਵੇ ਤੇ ਸ਼ਕਲ ਸੂਰਤ ਚੰਗੀ ਹੋਵੇ, ਸੁਭਾਅ ਚੰਗਾ ਹੋਵੇ, ਜੋ ਕਿ ਹਰੇਕ ਪੇਰੈਂਟਸ ਆਪਦੀ ਧੀ ਵਾਸਤੇ ਜਦੋਂ ਲੜਕਾ ਲੱਭਦੇ ਆ, ਉਹਨਾਂ ਦੀਆਂ ਡਿਮਾਂਡਸ ਹੁੰਦੀਆਂ ਹੀ ਨੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਡਿਮਾਂਡ, ਇੱਕ ਸਪੈਸ਼ਲ ਡਿਮਾਂਡਸ ਕਹਿ ਸਕਦੇ ਹਾਂ ਕਿ ਕੱਦ ਹੈ ਜਿਹੜਾ ਛੇ ਫੁੱਟ ਦੇ ਕਰੀਬ ਕਰੀਬ ਛੇ ਫੁੱਟ ਹੋਣਾ ਚਾਹੀਦਾ। ਜੇ ਲੜਕਾ ਕੈਨੇਡਾ ਜਾਂ ਯੂ ਐਸ ਏ ਤੋਂ ਹੈ ਤਾਂ ਵੈਲ ਸੈਟਲ ਹੋਣ, ਤੇ ਜੇ ਪੰਜਾਬ ਤੋਂ ਹੋਣ ਤਾਂ ਘੱਟੋ ਘੱਟ ਐਟਲੀਸਟ ਦਸ ਕਿੱਲੇ ਪੈਲੀ ਉਹਨਾਂ ਕੋਲ ਹੋਵੇ। ਪ੍ਰੈਫਰੈਂਸ ਹੈ ਜਿਹੜੀ ਇਹਨਾਂ ਦੀ ਡਿਸਟ੍ਰਿਕਟ ਅੰਮ੍ਰਿਤਸਰ ਹੈ ਤੇ ਜਾਂ ਜ਼ਿਲ੍ਹਾ ਹੈ ਜਿਹੜਾ ਤਰਨਤਾਰਨ ਹੈ। ਇਹਨਾਂ ਦੋਵਾਂ ਜ਼ਿਲ੍ਹਿਆਂ ਦੇ ਵਿੱਚੋਂ ਹੀ ਜਿਹੜਾ ਪਰਿਵਾਰ ਹੋਣਾ ਚਾਹੀਦਾ।
ਅੱਗੇ ਅਸੀਂ ਤੁਹਾਨੂੰ ਦੱਸ ਦਈਏ, ਜੇ ਤੁਸੀਂ ਵੀ ਐਡ ਦੇਣਾ ਚਾਹੁੰਦੇ ਹੋ ਤੇ ਸਾਡਾ ਨੰਬਰ ਹੈ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ, ਇਸ 'ਤੇ ਤੁਸੀਂ WhatsApp ਕਰ ਸਕਦੇ ਹੋ, ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਜੀ। ਸਾਡਾ Instagram user name ਵੀ ਜਿਹੜਾ ਉੱਤੇ ਦਿੱਤਾ ਹੋਇਆ, ਇੱਥੇ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। ਅਤੇ ਹੁਣ ਜੀ ਅਸੀਂ ਤੁਹਾਨੂੰ ਪਰਿਵਾਰ ਦਾ ਕੰਟੈਕਟ ਦਿੰਦੇ ਹਾਂ। ਇਸ ਨੰਬਰ 'ਤੇ ਤੁਸੀਂ ਇਹਨਾਂ ਦੀ ਫੈਮਿਲੀ ਦਾ ਨੰਬਰ ਹੈ ਜੀ ਇਹ, ਇਹਨਾਂ ਨਾਲ ਤੁਸੀਂ ਫੋਨ ਕਰਕੇ ਕੋਈ ਵੀ ਤੁਹਾਡੇ ਕੁਐਸਚਨ ਨੇ, ਕੁਐਰੀਜ਼ ਨੇ, ਡਿਟੇਲਸ ਲੈਣੀ ਹੈ ਕੋਈ ਹੋਰ, ਅਤੇ ਅੱਗੇ ਜੋ ਵੀ ਰਿਸ਼ਤੇ ਦੀ ਤੁਸੀਂ ਗੱਲ ਤੋਰਨੀ, ਇਸ ਨੰਬਰ 'ਤੇ ਕਾਲ ਕਰਕੇ ਲੈ ਸਕਦੇ ਹੋ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅੱਜ ਵਾਸਤੇ ਇੰਨਾ ਹੀ ਜੀ, ਮਿਲਾਂਗੇ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।